ਹਾ ਵੀ ਦੋਸਤੋ ਅ ਤੁਸੀਂ ਸਾਰੇ ਉਮੀਦਵਾਰ ਤੇ ਠੀਕ ਠਾਕ ਹੋਵੋਗੇ ਕਣਕਾ ਮਟਲੀਆਂ ਆਪਾਂ ਝੋਨੇ ਦਾ ਇੱਕ ਵੀ ਕੰਮ ਆਪਣਾ تقریبا ਨਿਭੜ ਗਿਆ ਵਾ ਤੇ ਆਪਣਾ ਭਰਾ ਨਵਦੀਪ ਚਲਵੇੜਾ ਉਹ ਫੌਲਸਰ ਖਰਸਤਚਾ ਜੇਲ੍ਹ ਦੇ ਵਿੱਚ ਆ ਸਰਕਾਰ ਨੇ ਉੱਥੇ ਬਹੁਤ ਜਫਰ ਢਾਇਆ ਕਿਉਂਕਿ ਉਹ ਲਗਾਤਾਰ ਆਪਣੇ ਕਿਸਾਨੀ ਸੰਘਰਸ਼ ਵਾਸਤੇ ਲਗਾਤਾਰ ਉਹਨੇ ਬਹੁਤ ਜਦੋਜਹਿਦ ਕੀਤੀ ਮਿਹਨਤ ਕੀਤੀ ਯਾਰ ਹੁਣ ਬਿਲਕੁਲ ਉਹ ਤੇ ਬਦਲਾ ਲਊ ਕਾਰਵਾਈ ਕਰਕੇ ਤੁਸੀਂ ਸਾਰਿਆਂ ਨੇ ਸੁਣਿਆ ਹੀ ਆ ਵੱਖ-ਵੱਖ ਇੰਟਰਵਿਊਆਂ ਦੇ ਵਿੱਚ ਵੀ ਉਹ ਤੇ ਕਿੰਨਾ ਤਸ਼ੱਦਦ ਹੋਇਆ ਸੋ ਆਪਾਂ ਪ੍ਰੋਗਰਾਮ ਰੱਖਿਆ ਵਾ ਨਵਦੀਪ ਜਲਵੇੜੇ ਨੂੰ ਰਿਹਾਈ ਕਰਾਉਣ ਵਾਸਤੇ 17 ਤਰੀਕ ਦਾ 17 ਤਰੀਕ ਨੂੰ ਐਸਐਸਪੀ ਅੰਮ੍ਰਾਲਾ ਦੇ ਆਪਾਂ ਵੱਡਾ ਇਕੱਠ ਕਰ ਰਹੇ ਆ ਸੋ ਜਿੰਨੇ ਵੀ ਵੀਰ ਜਿੱਥੋਂ ਤੱਕ ਵੀ ਆਵਾਜ਼ ਮੇਰੀ ਜਾਂਦੂ ਜਾਊਗੀ ਇਹ ਜਾਂ ਜਿੱਥੋਂ ਤੱਕ ਮੇਰੀ ਆਵਾਜ਼ ਤੁਸੀਂ ਪਹੁੰਚਾਓਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇਕਰ ਸਾਰੇ ਭਰਾਵਾਂ ਤੱਕ ਪਹੁੰਚ ਜਾਏ ਤੇ ਜਿੱਥੇ ਆਮ ਲੋਕਾਂ ਨੂੰ ਬੇਨਤੀ ਕਰਦੇ ਆ ਜੋ ਜਥੇਬੰਦੀ 'ਚ ਨਹੀਂ ਗਏ ਉਹ ਵੀ ਵੱਧ ਤੋਂ ਵੱਧ ਗਿਣਤੀ 'ਚ ਪਹੁੰਚਣ ਤੇ ਜਥੇਬੰਦੀ ਦੇ ਜਿੰਨੇ ਵੀ ਯੂਨਟ ਆ ਜਿੱਥੇ-ਜਿੱਥੇ ਕਿਸਾਨ ਜਥੇਬੰਦੀ ਦੇ ਬੰਦੇ ਬੈਠੇ ਆ ਕੋਈ ਵੀ ਇਹੋ ਜਿਹਾ ਪੈਂਟ ਜਾਂ ਇਹ ਯੂਨਟ ਨਾ ਹੋਵੇ ਜਿਹੜਾ 16 ਤਰੀਕ ਨੂੰ ਮੋਰਚੇ ਤੇ ਨਾ ਪਹੁੰਚੇ ਸੋ ਸਾਰੇ ਭਰਾ ਮੋਰਚੇ ਤੇ ਪਹੁੰਚੋ ਆ ਕੰਮ ਦਾ ਕਰਕੇ ਤੁਸੀਂ ਕਾਫੀ ਧੇਰ ਹੋ ਗਈ ਹੈ ਮੋਰਚੇ ਦੇ ਪਾਸੇ ਰਹੇ ਆ ਇੱਥੇ ਖੜੀਆਂ ਟਰਾਲੀਆਂ ਨਾਲੇ ਦੇਖੋ ਆ ਕੇ بارشਾਂ ਹੋਈਆਂ ਵਾ ਤਰਪਾਲਾ ਤਰਪੂਲਾ ਚੈੱਕ ਕਰੋ ਵਿੱਚ ਜਿਹੜਾ ਸਮਾਨ ਪਿਆ ਉਹਦਾ ਚੈੱਕ ਕਰੋ ਤੇ ਕਈਆਂ ਸਾਧਨਾਂ ਦੀ ਹਵਾ ਹੂਆ ਨਿਕਲੀ ਵੀ ਹੋਈ ਆ ਟਾਇਰਾਂ ਦੀ ਉਹ ਵੀ ਆਪਾਂ ਇੱਥੇ ਆ ਕੇ ਤਿਆਰੀ ਕਰੋ ਇਸ ਕਰਕੇ ਸਾਰੇ ਦੇ ਸਾਰੇ ਭਰਾ ਜਿੰਨੇ ਵੀ ਆ 16 ਤਰੀਕ ਨੂੰ ਮੋਰਚੇ ਤੇ ਪਹੁੰਚ ਜਾਓ ਤਾਂ ਕਿ ਆਪਾਂ ਨਗਦੀਪ ਵਾਲੇ ਪ੍ਰੋਗਰਾਮ ਨੂੰ ਪੂਰੇ ਜੋਰ ਸ਼ੋਰ ਨਾਲ ਲਾਗੂ ਕਰ ਸਕੀਏ ਤੇ ਉਸ ਵੀਰ ਨੂੰ ਆਪਾਂ ਜੇਲ੍ਹ ਚੋਂ ਕਢਾ ਸਕੀਏ ਆ ਮਿਲਦੇ ਆ ਫਿਰ ਸਾਰੇ ਆਪਾਂ 16 ਤਰੀਕ ਨੂੰ ਮੋਰਚੇ ਤੇ ਸੋ ਇਹਨੂੰ ਸਾਰਿਆਂ ਵੀਰਾਂ ਤੱਕ ਪਹੁੰਚਾਓ ਕੋਈ ਵੀ ਯੂਨਿਟ ਇਹੋ ਜਿਹਾ ਨਾ ਹੋਵੇ ਕੋਈ ਵੀ ਆਗੂ ਬਲਾਕ ਜ਼ਿਲ੍ਹਾ ਸਾਰਿਆਂ ਦੀ ਜ਼ਿੰਮੇਵਾਰੀ ਆ ਵੀ ਸਾਰੇ ਬਲਾਕਾਂ ਦੇ ਜ਼ਿਲ੍ਹਿਆਂ ਦੇ ਆਗੂ ਸਮੇਤ ਜਿਹੜੇ ਉਹਨਾਂ ਦੇ ਅੰਦਰ ਪਿੰਡ ਪੈਂਦੇ ਆ ਉਹ ਸਾਰੇ ਦੇ ਸਾਰੇ ਲੈ ਕੇ ਇੱਥੇ ਪਹੁੰਚੋ 16 ਤਰੀਕ ਨੂੰ ਮੋਰਚੇ ਤੇ ਸ਼ੰਭੂ ਪਹੁੰਚੋ ਧੰਨਵਾਦ